Mohali ਸ਼ਹਿਰ ਦੀਆਂ ਚਕਾਚੌਂਧ ਸਕਾਈ ਸਕ੍ਰੇਪਰਸ, ਉੱਚੀਆਂ ਉੱਚੀਆਂ ਬਿਲਡਿੰਗਾਂ ਤੋਂ ਜਿਹੜਾ ਗੰਦਾ ਪਾਣੀ, ਸੀਵਰ ਦਾ ਸਾਰਾ ਪਾਣੀ ਨਿਕਲਦਾ ਹੈ, ਉਹ ਕਿਵੇਂ ਪਿੰਡਾਂ ਨੂੰ ਤੇ ਖੇਤਾਂ ਨੂੰ, ਸਾਡੇ ਖੇਤ ਖਲਿਆਣ ਤੇ ਸਾਡੇ ਜਿਹੜੇ ਪਰਨਾਲੇ, ਸਾਡੇ ਜਿਹੜੇ ਹੋਰ ਡਰੇਨ, ਜਿਹੜੇ ਰਿਵਲੇਟ ਨੇ, ਉਹਨਾਂ ਨੂੰ ਕਿਸ ਤਰ੍ਹਾਂ ਬਰਬਾਦ ਕਰ ਰਿਹਾ ਹੈ, ਕਿਸ ਤਰ੍ਹਾਂ ਉਹ ਸਾਰਾ ਗੰਦਾ ਪਾਣੀ ਜਿਹੜਾ ਸਾਡੇ ਧਰਤੀ 'ਚ ਸਮਾ ਰਿਹਾ ਹੈ, ਇਸ ਦੀ ਜਾਗਦੀ ਮਿਸਾਲ ਅਸੀਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਇਸੇ ਸੰਦਰਭ 'ਚ ਇੱਕ ਸਰਕਾਰੀ ਚਿੱਠੀ ਸਾਡੇ ਹੱਥ ਲੱਗੀ। ਇਹ ਚਿੱਠੀ water ਸਪਲਾਈ ਐਂਡ ਸੈਨੀਟੇਸ਼ਨ ਮਹਿਕਮੇ ਦਾ ਸੀ, ਜੋ ਕਿ TDI city ਜਿਹੜੇ ਬਿਲਡਰ ਨੇ ਉਹਨਾਂ ਨੂੰ ਸਰਵ ਕੀਤਾ ਸੀ ਕਿ ਤੁਸੀਂ ਬਿਨਾਂ ਕਿਸੇ ਸੀਵਰੇਜ ਟਰੀਟਮੈਂਟ ਪਲਾਂਟ ਦੇ ਔਰ ਸੀਵਰੇਜ ਟਰੀਟਮੈਂਟ ਪਲਾਂਟ ਦਾ ਵੀ ਜਿਹੜਾ ਪਾਣੀ ਬਗੈਰ ਟਰੀਟ ਕੀਤੇ, ਉਸ ਨੂੰ ਬਗੈਰ ਸਾਫ਼ ਕਰੇ ਲਖਨੌਰ ਚੋਈ 'ਚ ਸੁੱਟ ਰਹੇ ਹੋ, ਜਿਹੜਾ ਕਿ ਗੈਰ ਕਾਨੂੰਨੀ ਹੈ ਔਰ ਇਸ ਤੇ ਸਜ਼ਾ ਹੋ ਸਕਦੀ ਹੈ। ਇਹ ਚਿੱਠੀ ਨੂੰ ਲੈ ਕੇ ਅਸੀਂ ਲਖਨੌਰ ਚੋਈ ਨੂੰ ਲੱਭਿਆ। ਚਿੱਠੀ ਦੇ ਅੰਦਰ ਜ਼ਿਕਰ 110 ਔਰ 111 ਸੈਕਟਰ ਦਾ ਸੀ, ਜਿੱਥੇ ਕਿ TDI housing complex ਬਣਿਆ ਹੋਇਆ ਸੀ। ਅਸੀਂ ਮੌਕੇ ਤੇ ਪਹੁੰਚੇ ਔਰ ਅਸੀਂ ਦੇਖੋ ਕੀ ਪਾਇਆ। ਲਖਨੌਰ ਚੋਈ ਦੇ ਨਾਲ ਨਾਲ ਜਿਹੜਾ ਸੀਵਰੇਜ ਦਾ ਵਾਕਈ ਗੰਦਾ ਪਾਣੀ ਬਿਨਾਂ ਟਰੀਟਮੈਂਟ ਦੇ ਚੋਈ ਦੇ ਅੰਦਰ ਬਿਲਡਿੰਗਾਂ ਤੋਂ TDI city 110, 111, ਜਿਹੜਾ ਸਾਰਾ ਹਾਊਸਿੰਗ ਕੰਪਲੈਕਸ TDI city ਦਾ ਬਣਿਆ ਹੈ, ਉੱਥੋਂ ਜਿਹੜਾ ਸੀਵਰ ਦਾ ਜਿਹੜਾ ਗੰਦਾ ਪਾਣੀ ਵਾਕਈ ਬਿਨਾਂ ਕਿਸੇ ਟਰੀਟਮੈਂਟ ਦੇ ਪਾਈਪ ਦੇ ਰਾਹੀਂ ਲਖਨੌਰ ਚੋਈ 'ਚ ਜਾ ਰਿਹਾ ਸੀ। ਇਹ ਉਹ ਪਾਈਪ ਹੈ ਜਿਹੜਾ TDI city, TDI real estate ਵਾਲਾ ਦਾ ਜਿਹੜਾ ਰੈਜ਼ੀਡੈਂਸ਼ੀਅਲ ਕੰਪਲੈਕਸ ਹੈ, ਸੈਕਟਰ 110 ਔਰ ਸੈਕਟਰ 111, ਜਿਹੜੇ ਇਹ ਸਾਰਾ ਸੀਵਰੇਜ ਦਾ ਤੁਸੀਂ ਦੇਖ ਰਹੇ ਹੋ, ਇਹ ਉਹ ਸੀਵਰ ਦਾ ਪਾਈਪ ਹੈ। ਇਹ ਹਾਊਸਿੰਗ ਕੰਪਲੈਕਸ ਦਾ ਸੈਕਟਰ 110 ਤੇ 111 ਦੇ ਸੀਵਰ ਦਾ ਜਿਹੜਾ ਇਹ ਪਾਈਪ ਦਾ ਸਾਰਾ ਸੀਵਰ, ਜਿਹੜਾ ਸਾਰਾ ਸੀਵਰ ਹੈ ਇਹ ਕਲੋਨੀਆਂ ਦਾ। ਜਦੋਂ ਅਸੀਂ ਲਖਨੌਰ ਤੋਂ ਸ਼ੁਰੂ ਹੋਏ ਸੀ, ਇਹ ਜਿਹੜੀ ਬਰਸਾਤੀ ਚੋਈ ਹੈ, ਇਹ ਚੋਈ ਦਾ ਸਾਰਾ ਪਾਣੀ ਜਾ ਕੇ ਰਾਜਪੁਰੇ ਜਾ ਕੇ ਘੱਗਰ ਨੂੰ ਮਿਲਦਾ ਜਾ ਕੇ, ਇਹ ਰਾਜਪੁਰੇ ਤੱਕ ਜਾ ਕੇ ਫਿਰ ਅੱਗੇ ਘੱਗਰ ਦਰਿਆ ਜਾ ਕੇ ਚੋਈ ਉਧਰ ਨੂੰ ਜਾਂਦੀ ਹੈ। ਇਹ ਤੁਸੀਂ ਦੇਖ ਰਹੇ ਹੋ ਕਿਵੇਂ ਸੀਵਰ ਦਾ ਜਿਹੜਾ ਗੰਦਾ ਪਾਣੀ ਜਿਹੜਾ ਸਾਰਾ ਇਹ ਬਗੈਰ ਟਰੀਟਮੈਂਟ, ਬਿਨਾਂ ਟਰੀਟ ਹੋਏ ਕਿਵੇਂ ਪਾਈਪ ਪਾਈ ਹੋਈ ਹੈ ਇਹਨਾਂ ਬਿਲਡਰਾਂ ਨੇ। ਔਰ ਇਹ ਚੋਈ ਜਿਹੜੀ ਹੈ ਸਾਰੀ ਦੇਖੋ ਕਿਸ ਤਰ੍ਹਾਂ ਸਾਰਾ ਸੀਵਰ ਦਾ ਪਾਣੀ ਬਰਸਾਤੀ ਚੋਈ 'ਚ ਪੈ ਰਿਹਾ, ਜਿਹੜਾ ਘੱਗਰ 'ਚ ਜਾ ਕੇ ਰਲੇਗਾ।
ਮੈਂ ਇਸੀ ਪਿੰਡ ਦਾ ਵਾਸੀ ਹਾਂ ਜੀ, ਸਰਦਾਰ ਸੁਰਜੀਤ ਸਿੰਘ ਸਨ of Balwant Singh ji.
Lakhnaur ਪਿੰਡ।
ਲਖਨੌਰ ਦੀ ਰਹਿਣ ਵਾਲਾ ਜੀ ਮੈਂ। ਤੇ ਜਦੋਂ ਸਾਡਾ ਬਚਪਨ ਦਾ ਅਸੀਂ ਆਪਣੀ ਦਾਦੀਆਂ ਨਾਲ ਜਾਂ ਆਪਣੀ ਮੰਮੀ ਨਾਲ ਜਾਂ ਅਸੀਂ ਆ ਡੰਗਰ ਬੱਛਾ ਲੈ ਕੇ ਇੱਥੇ ਆਉਂਦੇ ਤੇ ਜੀ, ਸਾਫ ਸੁਥਰਾ ਪਾਣੀ ਦਾ। ਸਾਡੇ ਪਿੰਡ ਦੀਆਂ ਮੰਨ ਲਓ ਔਰਤਾਂ, ਬੀਬੀਆਂ ਸਾਰੀਆਂ ਇੱਥੇ ਹੀ ਕੱਪੜੇ ਧੋਂਦੀਆਂ ਤੇ ਜੀ। ਬਹੁਤ ਵਧੀਆ ਪਾਣੀ, ਮਿੱਠਾ ਪਾਣੀ ਆਉਂਦਾ ਤਾ ਜੀ, ਐਨ ਪੀ ਪੀ ਵੀ ਲੈਂਦੇ ਤੇ ਜੀ ਉਹ 'ਚੋਂ ਸਾਫ ਪਾਣੀ ਵੀ ਇਹ ਪਿੰਡ ਚੱਲਦਾ। ਆਉਣ ਵਾਲੇ ਪਿਛਲੇ 30 ਸਾਲਾਂ ਤੋਂ ਇਹ ਸਾਡੀ ਗੰਦਗੀ ਹੈ, ਫੈਕਟਰੀਆਂ ਵਾਲਿਆਂ ਨੇ ਜੀ, ਇੰਡਸਟਰੀ ਨੇ ਜਾਂ ਜੋ ਵੀ TDI ਬਾਗਾ ਮੰਨ ਲਓ ਪ੍ਰਾਈਵੇਟ ਕੰਪਨੀਆਂ ਬਣੀਆਂ ਜੀ, ਜਿਨ੍ਹਾਂ ਨੇ ਪਲਾਟ ਜਾਂ ਜੋ ਵੀ ਕੁਝ ਕਰਿਆ ਜੀ ਉਹਨਾਂ ਨੇ, ਫਲੈਟ ਵਗੈਰਾ ਪਾਏ, ਸ਼ਹਿਰ ਵਸਿਆ ਜੀ।
ਬਿਲਡਰ, ਹਾਂ। ਸ਼ਹਿਰ ਵਸਿਆ ਸਾਰਾ।
ਉਹਨਾਂ ਨੇ ਸਾਰਾ ਪਾਣੀ ਜੀ ਮੰਨ ਲਓ ਵਿੱਚੇ ਗੰਦਾ ਬਾਥਰੂਮ ਦਾ, ਵਿੱਚੇ ਫਲੈਸ਼ਾਂ ਵਾਲਾ ਸਾਰਾ ਮੂਤਰ ਜਮੀ ਕੇ ਇੱਥੇ ਸਾਡੇ ਪਿੰਡ ਨੂੰ ਗੇਰਦਾ ਜੀ। ਅਸੀਂ ਇਸ ਪਿੰਡ ਦੇ ਵਾਸੀ ਹਾਂ ਜੀ, ਕਿਤੇ ਜਾ ਵੀ ਨਹੀਂ ਸਕਦੇ ਜੀ, ਸਾਨੂੰ ਤਾਂ ਮਜਬੂਰੀ ਕਾਰਨ ਰਹਿਣਾ ਪੈਂਦਾ ਜੀ। ਇਹ ਜੀ ਇੱਥੇ ਤੋਂ ਮੰਨ ਲਓ 90 ਫੁੱਟ ਤੱਕ ਪਾਣੀ, ਇਹ ਪਾਣੀ ਖਰਾਬ ਹੋ ਚੁੱਕਿਆ ਜੀ ਸਾਡੇ ਪਿੰਡ ਦਾ ਜੀ।
90 ਫੁੱਟ।
90 ਫੁੱਟ ਤੱਕ। ਜਿੰਨੇ ਵੀ ਨਲਕੇ ਸਾਡੇ ਪਿੰਡ 'ਚ ਮੋਟਰਾਂ ਲੱਗੀਆਂ ਹੋਈਆਂ 110 ਫੁੱਟ ਜਾਂ 90 ਫੁੱਟ ਤੱਕ, ਉਹਨਾਂ ਦਾ ਸਾਰਾ ਪਾਣੀ ਬਿਲਕੁਲ ਖਰਾਬ ਹੈ ਜੀ, ਪੀਣ ਲਾਇਕ ਨਹੀਂ ਹੈ ਜੀ। ਜੇ ਮੰਨ ਲਓ ਸਰਕਾਰੀ ਇੱਕ ਦਿਨ ਸਾਡੀ ਸਪਲਾਈ ਬੰਦ ਹੋ ਜਾਵੇ, ਸਾਨੂੰ ਜੀਣਾ ਦੁੱਭਰ ਹੋ ਜਾਂਦਾ ਜੀ। ਪਾਣੀ ਬਹੁਤ ਗੰਦਾ ਜੀ ਪਿੰਡ ਦਾ। 10 ਮਿੰਟ ਨਹੀਂ ਆਪਾਂ ਪਾਣੀ ਰੱਖ ਸਕਦੇ ਜੀ ਮੋਟਰ ਦਾ ਕੱਢ ਕੇ, ਜਦੀ ਉਹ ਪੀਲਾ ਪੈ ਜਾਂਦਾ ਜੀ।
ਪਹਿਲਾਂ ਸਾਡਾ ਜਿਹੜਾ ਇੱਥੇ ਪੀਣ ਵਾਲਾ ਪਾਣੀ ਸੀਗਾ, ਉਹ ਕਰੀਬ 50 ਜਾਂ 60 ਫੁੱਟ ਤੇ ਵਧੀਆ ਸੀਗਾ, ਜਿਹੜੇ ਨਲਕੇ ਲੱਗਦੇ ਸੀਗੇ।
ਨਲਕੇ ਲੱਗਦੇ ਸੀ।
ਨਲਕੇ ਲੱਗਦੇ ਸੀਗੇ ਹੈਂਡ ਪੰਪ ਨਾਲ। ਅਸੀਂ ਮਤਲਬ ਜਿਹੜਾ ਵੀ ਪਾਣੀ ਪੀਣ ਦਾ ਇਲਾਕੇ ਦਾ ਪਾਣੀ ਸੀਗਾ, ਉਹ 50-60 ਫੁੱਟ ਤੇ ਸੀ, ਪਰ ਹੁਣ 50-60 ਫੁੱਟ ਵਾਲਾ ਪਾਣੀ ਪੀਣ ਯੋਗ ਨਹੀਂ ਹੈਗਾ। ਜਿਹੜਾ ਸਾਡੇ ਆਮ ਬੋਰ ਨੇ, ਉਹ 150 200 ਫੁੱਟ ਤੱਕ ਸਾਨੂੰ ਕਰਾਉਣੇ ਪਏ ਨੇ ਇਸ ਇਲਾਕੇ ਦੇ ਵਿੱਚ। ਉਹ ਤੋਂ ਬਾਅਦ ਜਿਹੜੇ ਸਾਡੇ ਹੋਰ ਵੀ ਆਪਣੇ ਸਰਕਾਰੀ ਬੋਰ ਨੇ, ਉਹ ਵੀ 800 ਤੋਂ 1000 ਫੁੱਟ ਦੇ ਜਿਹੜੇ ਨੇ। ਅਸੀਂ ਮਤਲਬ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਉਹਦਾ ਹੀ ਪਾਣੀ ਪੀਏ ਜਾਵੇ, ਕਿਉਂਕਿ ਉਹਦੇ ਵਿੱਚ ਜਿਹੜਾ ਇਹ ਸਾਡਾ ਧਰਤੀ ਦਾ ਪਾਣੀ ਉਹ ਪੀਣ ਯੋਗ ਹੈ ਨਹੀਂ। ਜਿਹੜੇ ਪੜ੍ਹੇ ਲਿਖੇ ਇਸ ਇਲਾਕੇ ਦੇ ਨੌਜਵਾਨ ਨੇ ਜਾਂ ਮਤਲਬ ਜੇ ਇਹ ਗੱਲ ਨੂੰ ਜਾਣਦੇ ਨੇ ਵੀ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ, ਉਹਨਾਂ ਨੇ ਕਿਹਾ ਵੀ ਹੈ ਆਪਣੇ ਪੱਧਰ ਤੇ ਬੜਾ ਡੀਸੀਆਂ ਨੂੰ, ਹੋਰ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਉਸ ਸਮੇਂ ਵੀ ਇਹਦਾ ਜਿਹੜਾ ਇੱਥੇ ਨੂੰ ਇਹ ਜਿਹੜਾ ਗੰਦਾ ਪਾਣੀ ਨਿਕਲਦਾ ਹੈ, ਇਹਦੀ ਇੱਕ ਤਾਂ ਸਮੈਲ ਬਹੁਤ ਆਉਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਨੂੰ ਤਾਂ ਜਿਹੜੇ ਰਿਸ਼ਤੇਦਾਰ ਸੀ ਹੋਰ ਇਲਾਕਿਆਂ ਚੋਂ ਆਉਂਦੇ ਸੀਗੇ, ਉਹ ਤਾਂ ਇੱਥੇ ਵੜਦੇ ਹੀ ਨਹੀਂ ਸੀਗੇ ਵੀ ਇੱਥੇ ਤਾਂ ਸਮੈਲ ਬਹੁਤ ਆਉਂਦੀ ਹੈ ਪਿੰਡਾਂ 'ਚ, ਅਸੀਂ ਰਾਤ ਨਹੀਂ ਉਹ ਕੱਟ ਸਕਦੇ ਸੀਗੇ। ਉਹਦੇ ਜਦੋਂ ਫਿਰ ਸਾਰਿਆਂ ਨੂੰ ਮਤਲਬ ਕਿਹਾ ਗਿਆ, ਅਫਸਰਾਂ ਨੂੰ ਕਿਹਾ ਗਿਆ, ਲੀਡਰਾਂ ਨੂੰ ਕਿਹਾ ਗਿਆ ਵੀ ਭਾਈ ਇਹਦਾ ਕਰੋ, ਵੀ ਸਭ ਤੋਂ ਸਾਡੀ ਡਿਮਾਂਡ ਇਹ ਸੀ ਉਸ ਟਾਈਮ ਵੀ ਜਿਹੜੀ ਫੈਕਟਰੀਆਂ ਦਾ ਪਾਣੀ ਹੈ ਉਹਨੂੰ ਟਰੀਟਮੈਂਟ ਕਰਕੇ ਇਹਦੇ ਵਿੱਚ ਸਾਫ਼ ਕਰਕੇ ਪਾਣੀ ਨੂੰ, ਜਾਂ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਹੈ ਉਹਨੂੰ ਵੀ ਡਾਇਰੈਕਟ ਇਹਦੇ ਵਿੱਚ ਗੇਰਿਆ ਗਿਆ। ਔਰ ਜਿਹੜਾ ਟਰੀਟਮੈਂਟ ਪਲਾਂਟ ਨੇ, ਸਾਡੇ ਵੀ 40-40 ਸਾਲ ਉਮਰ ਹੋ ਗਈ ਹੈ, Mohali 'ਚ ਰਹਿੰਦੇ ਆ ਸਾਰਾ ਦਿਨ, ਇਸੇ ਮੁੱਦਿਆਂ 'ਚ ਮਤਲਬ ਵਿਚਰਦੇ ਆ। ਜ਼ਿਆਦਾ ਕਰਕੇ ਟਰੀਟਮੈਂਟ ਪਲਾਂਟ ਫੈਕਟਰੀਆਂ 'ਚ ਦਿਖਦੇ ਨਹੀਂ। ਇਸ ਕਰਕੇ ਇਹ ਵੀ ਜ਼ਿਆਦਾ ਕਰਕੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹਦੇ ਵਿੱਚ ਸਿੱਧਾ ਹੀ, ਜਿਸ ਤਰ੍ਹਾਂ ਲੁਧਿਆਣੇ ਦਾ ਮਸ਼ਹੂਰ ਬੁੱਢਾ ਨਾਲਾ ਹੈ।
ਬੁੱਢਾ ਨਾਲੇ ਦੀ ਲੜਾਈ ਚੱਲ ਰਹੀ ਹੈ।
ਇਹਦੀ ਗੱਲ ਇਹ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇੱਕ ਬੁੱਢਾ ਨਾਲਾ ਹੀ ਦੀ ਆਪਣੀ ਰੂਪ ਰੇਖਾ ਜਿਹੜੀ ਇਹਦੀ ਤਿਆਰ ਹੋ ਰਹੀ ਹੈ। ਬਾਅਦ ਚ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਤਾਂ ਲੁਧਿਆਣੇ ਲੜਾਈ ਲੜਨੀ ਪੈ ਰਹੀ ਹੈ, ਇੱਥੇ ਵੀ ਲੜਨੀ ਪਊਗੀ।
ਤੇ ਤੁਸੀਂ ਜਿਵੇਂ ਦੱਸਿਆ ਤੁਹਾਡੇ ਆਪਦੇ ਪਰਿਵਾਰ 'ਚ ਕੈਂਸਰ 'ਚ ਦੋ ਮੌਤਾਂ ਹੋ ਗਈਆਂ ਨੇ।
ਹਾਂਜੀ।
ਇਹ ਹੋਰ ਵੀ ਕਾਲਾ ਪੀਲੀਆ, ਹੋਰ ਵੀ ਕਈ ਬਿਮਾਰੀਆਂ ਦੇ ਸ਼ਿਕਾਰ ਨੇ ਚੜਿਆਲਾ ਪਿੰਡ 'ਚ ਲੋਕ?
ਬਹੁਤ ਨੇ ਜੀ। ਗੱਲ ਤਾਂ ਇਹ ਹੀ ਹੈ ਨਾ, ਲੋਕਾਂ ਨੂੰ ਹਲੇ ਇਸ ਬਾਰੇ ਜਾਗਰੂਕਤਾ ਬਹੁਤ ਬੜੀ ਘੱਟ ਹੈਗੀ। ਪਹਿਲੀ ਗੱਲ ਤਾਂ ਇਹ ਸਰਕਾਰ ਦਾ ਫਰਜ਼ ਬਣਦਾ ਹੈ, ਜਦੋਂ ਆਪਾਂ ਦੇਖਦੇ ਹਾਂ ਇਲੈਕਸ਼ਨਾਂ ਚ ਆਉਂਦੇ ਆ ਜਾਂ ਕਿਤੇ ਵੀ, ਸਰਕਾਰ ਦੀ ਹਰ ਚੀਜ਼ ਤੇ ਨਿਗਾਹ ਹੁੰਦੀ ਹੈ। ਸਰਕਾਰ ਇਹੀ ਗੱਲ ਕਿਉਂ ਦੇਖਦੀ ਹੈ ਵੀ ਜਦੋਂ ਕੋਈ ਸ਼ਿਕਾਇਤ ਕਰੂਗਾ ਅਸੀਂ ਕੰਮ ਉਦੋਂ ਕਰਨਾ ਹੈ।
ਅਫਸਰਾਂ ਨੂੰ ਤਾਂ 24 ਘੰਟੇ, ਜਿਹੜੇ ਇਸ ਡਿਪਾਰਟਮੈਂਟ ਨਾਲ ਸੰਬੰਧਿਤ ਅਫਸਰ ਨੇ, ਉਹਨਾਂ ਦਾ ਤਾਂ ਕੰਮ 24 ਘੰਟੇ ਦਾ ਇਹੀ ਹੈ ਨਾ ਵੀ ਇਹ ਚੀਜ਼ ਚੈੱਕ ਕਰਨੀ ਹੈ।
ਜੀ ਹਾਂ, ਸਾਡੇ ਖਾਲਾਂ ਨੂੰ, ਨਹਿਰਾਂ ਨੂੰ ਪ੍ਰਦੂਸ਼ਣ ਤੋਂ ਰੋਕਣਾ ਸਰਕਾਰਾਂ ਦੇ ਕੰਮ ਨੇ। ਇਸੇ ਸੰਦਰਭ 'ਚ ਆਕਾਸ਼ ਅਗਰਵਾਲ, ਜਿਹੜੇ ਕਿ Mohali ਦੇ ਐਗਜ਼ੈਕਟਿਵ ਇੰਜੀਨੀਅਰ ਨੇ water ਸਪਲਾਈ ਡਿਪਾਰਟਮੈਂਟ ਦੇ, ਉਹਨਾਂ ਨੂੰ ਅਸੀਂ ਕਾਲ ਤੇ ਗੱਲ ਦੱਸੀ। ਉਹਨਾਂ ਨੂੰ ਅਸੀਂ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਨੋਟਿਸ ਕੱਢਿਆ TDI city complex ਨੂੰ, ਜਿਹੜਾ ਲਖਨੌਰ ਦੀ ਚੋਈ 'ਚ ਸਾਰਾ ਸੀਵਰ ਦਾ ਪਾਣੀ, ਜਿਹੜਾ TDI city sector 110 ਔਰ 111 ਦਾ ਸੀਵਰ ਦਾ ਪਾਣੀ ਸਾਰਾ ਚੋਈ 'ਚ ਜਾ ਰਿਹਾ ਹੈ, ਇਸ ਬਾਰੇ ਤੁਸੀਂ ਹੁਣ ਤੱਕ ਕੀ ਐਕਸ਼ਨ ਲਿਆ? ਆਕਾਸ਼ ਅਗਰਵਾਲ ਦਾ ਹੁਣ ਤੱਕ ਕੋਈ ਜਵਾਬ ਨਹੀਂ ਆਇਆ। ਇੱਥੇ ਵਰਣਨਯੋਗ ਗੱਲ ਇਹ ਹੈ ਕਿ ਆਕਾਸ਼ ਅਗਰਵਾਲ ਨੇ ਆਪਣਾ ਨੋਟਿਸ ਜਿਹੜਾ ਕਿ TDI city ਨੂੰ ਕੱਢਿਆ ਸੀ, ਉਸ ਦੀ ਇੱਕ ਕਾਪੀ SDO Banur ਨੂੰ ਵੀ ਦਿੱਤੀ ਸੀ, ਭੇਜੀ ਗਈ ਸੀ, ਤਾਂ ਕਿ ਇੱਕ ਹਫ਼ਤੇ ਤੱਕ ਜੇ ਬਿਲਡਰ ਕੋਈ ਇਸ ਤੇ ਕੋਈ ਐਕਸ਼ਨ ਨਹੀਂ ਲੈਂਦੇ, ਜੇ ਗੰਦਾ ਪਾਣੀ ਚੋਈ 'ਚ ਜਾਣ ਤੋਂ ਨਹੀਂ ਰੋਕਦੇ, ਤਾਂ ਬਨੂੜ ਦੇ SDO ਨੂੰ ਇਹ ਸਖਤ ਹਦਾਇਤ ਸੀ ਕਿ ਉਹ ਕੋਲੋਨਾਈਜ਼ਰ ਦੇ ਖਿਲਾਫ FIR ਦਰਜ ਕਰੇ। ਹੁਣ ਤੱਕ ਸਾਨੂੰ ਆਕਾਸ਼ ਅਗਰਵਾਲ ਦਾ ਕੋਈ ਜਵਾਬ ਨਹੀਂ ਆਇਆ।
ਕਦੇ ਵੀ ਮੈਨੂੰ ਨਹੀਂ ਲੱਗਦਾ ਵੀ ਮੇਰੀ ਉਹਦੇ ਵਿੱਚ ਜਾਣਕਾਰੀ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਕੋਈ ਟੀਮ ਆਈ ਹੋਵੇ ਵੀ ਇਹ ਪਾਣੀ ਜਾਂਦਾ ਕਿੱਥੇ ਹੈ, ਕਿੱਥੇ ਰੁਕਦਾ, ਇਹ ਕਿੱਥੇ ਗਏ ਨੁਕਸਾਨ ਕਰਦਾ। ਕੋਈ ਸਰਕਾਰ ਇਹ ਵੱਲ ਕੋਈ ਧਿਆਨ ਨਹੀਂ ਦਿੰਦੀ, ਕਿਉਂਕਿ ਲਖਨੌਰ ਤੋਂ ਇਸ ਕਰਕੇ ਸਟਾਰਟ ਕਿਹਾ ਜਾ ਸਕਦਾ ਵੀ ਉੱਥੋਂ ਜਿਹੜੀਆਂ ਫੈਕਟਰੀਆਂ ਨੇ ਆ ਸ਼ਹਿਰੀ ਹੈ, ਉੱਥੋਂ ਤੱਕ ਕੰਪਲੀਟ ਹੋ ਚੁੱਕੇ ਹੈ।
ਜਾਂ ਜਿਹੜੇ
ਹੁਣ ਤਾਂ ਕਰੀਬ ਕਰੀਬ ਲਾਂਡਰਾਂ ਤੱਕ ਹੀ ਹੋ ਚੁੱਕੇ ਹੈ।
ਤੇ ਲਖਨੌਰ ਤੋਂ ਹੋਰ ਕਿਹੜੇ ਕਿਹੜੇ ਪਿੰਡਾਂ ਤੱਕ ਇੱਥੇ?
ਲੈ ਆਪਣਾ ਲਾਂਡਰਾਂ ਤੋਂ ਭਾਗੋ ਮਾਜਰਾ, ਮੌਜਪੁਰ, ਭਾਰਤਪੁਰ, ਚੜਿਆਲਾ, ਅੱਗੇ ਪੱਤੜਾਂ ਨੂੰ ਹੋ ਕੇ ਇਹ ਜਿਹੜੀ ਆਪੇ ਜਾ ਕੇ ਫਿਰ ਬੀਰਾ ਮਾਜਰੀ, ਉੱਥੇ ਜਿਹੜੀ SYL ਨਹਿਰ ਹੈ, ਉਹਦੇ ਵਿੱਚ ਇੱਕ ਪਾੜ ਪਿਆ ਹੋਇਆ ਹੈ ਬਰਸਾਤੀ ਪਾਣੀ ਦਾ। ਸਭ ਤੋਂ ਵੱਡਾ ਕਾਰਨ ਉਹੀ ਹੈਗਾ ਪਾਣੀ ਪੋਲਿਊਟ ਕਰਨ ਦਾ, ਖਰਾਬ ਕਰਨ ਦਾ, ਕਿਉਂਕਿ ਉਹ SYL ਅਧੂਰੀ ਹੈ, ਕਿਉਂਕਿ ਉਹਦੇ ਵਿੱਚ ਉਹ ਉਹਦੀ ਪਟਾਈ ਹੈ ਜਿਹੜੀ ਉਹ ਕਾਫੀ ਡੂੰਘਾਈ ਨਾਲ ਕੀਤੀ ਹੋਈ ਹੈ। ਉਹਨੂੰ ਹਲੇ ਤੱਕ ਉਹ ਜਦੋਂ ਇਹ ਨਹਿਰ ਬੰਦ ਹੋ ਗਈ ਸੀਗੀ ਤਾਂ ਉਹ ਹੇਠਾਂ ਤੋਂ ਪੱਕੀ ਨਹੀਂ ਹੋਈ ਸੀ। ਉਹ ਜਿਹੜਾ ਸਾਡਾ ਇੱਕ ਲੈਵਲ ਹੈ ਜਿਹੜਾ ਪਾਣੀ ਦਾ, ਉਹ 25-30 ਫੁੱਟ ਤੇ ਇੱਕ ਛੋਟਾ ਰੇਤੇ ਦੀ ਉਹ ਆਉਂਦੀ ਹੈ, ਉੱਥੇ ਹੀ ਜਾ ਕੇ ਇਹ ਪਾਣੀ ਹੈ ਜਿਹੜਾ ਬਹੁਤ ਮਾਤਰਾ ਦੇ ਵਿੱਚ ਧਰਤੀ ਦੇ ਉਹ ਹੋ ਰਿਹਾ ਹੈ। ਇਹ ਅੱਗੇ ਰਾਜਪੁਰੇ ਜਾ ਕੇ ਇਹਦਾ ਬਹੁਤ ਅੱਗੇ ਮਤਲਬ ਕਾਫੀ ਦੂਰ ਤੱਕ ਮਾਰ ਕਰ ਰਿਹਾ ਹੈ। ਮੈਂ ਕਹਿੰਦਾ ਹਜ਼ਾਰਾਂ ਏਕੜ ਨੂੰ ਪਾਣੀ, ਇਹ ਸੀਵਰੇਜ ਦਾ ਪਾਣੀ ਇੰਜਣਾਂ ਨਾਲ ਚੱਕ ਕੇ ਡਾਇਰੈਕਟ ਸਿੱਧਾ ਖੇਤ ਨੂੰ ਲੱਗਦਾ ਇਹੀ ਪਾਣੀ। ਪਰ ਸਾਡੀ ਇਹ ਹੈ ਵੀ ਚਲੋ ਠੀਕ ਹੈ, ਪਾਣੀ ਦੀ ਪੂਰਤੀ ਕਰਦਾ ਹੈ ਕਿਸਾਨਾਂ ਦੇ ਖੇਤਾਂ ਨੂੰ ਲਾਉਣ ਵਾਸਤੇ, ਪਰ ਸਭ ਤੋਂ ਵੱਡੀ ਇਹ ਚੀਜ਼ ਹੈ ਜੀ ਵੀ ਜੇਕਰ ਇਹ ਟਰੀਟਮੈਂਟ ਪਲਾਂਟ ਲੱਗ ਜਾਣ, ਪਾਣੀ ਬਿਲਕੁਲ ਕੈਮੀਕਲਾਂ ਤੋਂ ਰਹਿਤ ਹੋਵੇ, ਠੀਕ ਹੈ ਜੀ, ਬਾਕੀ ਸਾਰਾ ਕੁਝ ਇਹਦਾ ਪ੍ਰਬੰਧ ਸਰਕਾਰ ਪਿੱਛੇ ਕਰ ਦੇਵੇ, ਫਿਰ ਤਾਂ ਇਹ ਜ਼ਮੀਨਾਂ ਵਾਸਤੇ ਵੀ ਠੀਕ ਹੈ। ਜੇਕਰ ਅਸੀਂ ਹੁਣ ਸਿੱਧੇ ਡਾਇਰੈਕਟ ਲਈ,
ਇਹਦਾ ਮਤਲਬ ਇਹ ਅਨਾਜ ਸਬਜ਼ੀਆਂ ਜੇ ਤੁਸੀਂ ਇੱਥੇ ਉਗਾਓਗੇ, ਇਹ ਫਿਰ ਜ਼ਹਿਰੀਲਾ ਹੀ ਹੈ।
ਜ਼ਹਿਰੀਲਾ, ਉਹੀ ਗੱਲ ਮੈਂ ਕਰਦਾ ਜੀ ਵੀ ਟਰੀਟਮੈਂਟ ਪਲਾਂਟ ਦੀ ਸਭ ਤੋਂ ਜਿਹੜੀ ਰਿਕੁਆਇਰਮੈਂਟ ਹੈਗੀ ਟਰੀਟਮੈਂਟ ਪਲਾਂਟਾਂ ਦੀ ਹੈ। ਜਿਹੜਾ ਹਾਂ ਇਹ ਇੱਕ ਵੱਡਾ ਸਰਕਾਰ ਲਿਆਣ ਕੇ ਜਿਸ ਤਰ੍ਹਾਂ ਤੁਸੀਂ ਲਖਨੌਰ ਦੀ ਗੱਲ ਕੀਤੀ ਹੈ, ਲਖਨੌਰ ਟੱਪ ਕੇ ਲਾਂਡਰਾਂ ਦੇ ਵਿਚਕਾਰ ਵੱਡਾ ਟਰੀਟਮੈਂਟ ਪਲਾਂਟ ਲਾ ਦੇਵੇ, ਜਿਹੜਾ ਜਿੰਨਾ ਵੀ ਪਾਣੀ ਆ ਰਿਹਾ ਹੈ ਪਿੱਛੋਂ ਟਰੀਟ ਕਰਕੇ ਅੱਗੇ ਛੱਡਿਆ ਜਾਵੇ। ਤੁਸੀਂ ਜੇ 10-15 ਮਿੰਟ ਇਹ ਪਾਣੀ 'ਚ ਖੜ ਜਾਓ, ਠੀਕ ਹੈ ਜੀ, ਸਮੈਲ ਆਉਂਦੀ ਹੋਣੀ ਹੈ।
ਮੈਂ ਸਾਡੇ ਖੜੇ ਨਹੀਂ ਹੋ ਜਾ ਰਿਹਾ। ਆ ਰਹੀ ਹੈ।
ਹਾਂ, ਬਹੁਤ ਜ਼ਿਆਦਾ ਸਮੈਲ ਆਉਂਦੀ ਹੈ। ਜਦੋਂ ਇਹ ਸਾਡੇ ਦੇਖੋ ਸਾਹਮਣੇ, ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਇਹ ਘਰ ਹੈ ਨਹੀਂ ਤੇ ਇੱਕ ਏਕੜ ਦੇ ਨਾਲ ਹੀ ਹੈ ਬਿਲਕੁਲ। ਜਦੋਂ ਇਦਾਂ ਦੀ ਹਵਾ ਆਉਂਦੀ ਹੈ ਤਾਂ ਸਾਨੂੰ ਘਰਾਂ ਬੈਠਣਾ ਬੜਾ ਮੁਸ਼ਕਲ ਹੋ ਜਾਂਦਾ ਹੈ।
ਇਹ ਚੜਿਆਲਾ ਪਿੰਡ 'ਚ ਕਿੰਨੇ ਨਲਕੇ ਨੇ ਜਿਹੜੇ ਪੀਣ ਦੇ ਪਾਣੀ ਦੇ ਇਹਦੇ ਕਰਕੇ ਬੰਦ ਹੋ ਗਏ ਹੋਣੇ ਨੇ?
ਕਰੀਬ ਕਰੀਬ 100% ਹੋ ਗਏ ਜੀ।
ਇਹ ਖੂਹ ਜਿਹੜਾ ਚੱਲਦਾ ਨਹੀਂ ਇਹ?
ਇਹ ਖੂਹ ਦਾ ਬੰਦ ਹੀ ਹੈ।
ਬਹੁਤ ਸਾਲਾਂ ਤੋਂ।
ਬਹੁਤ ਸਾਲਾਂ ਤੋਂ ਬੰਦ ਹੀ ਹੈ।
ਤੇ ਇੱਥੇ ਪੀਣ ਦਾ ਪਾਣੀ ਧਰਤੀ ਦਾ ਪੀਣ ਯੋਗ ਹੈਗਾ? ਕਿੰਨੇ ਕੁ ਫੁੱਟ ਤੱਕ ਪੀਣ ਯੋਗ ਹੈਗਾ?
ਹੁਣ ਤਾਂ ਤਕਰੀਬਨ 200 ਫੁੱਟ ਤੇ ਚਲੇ ਗਏ ਪੀਣ ਵਾਲਾ ਪਾਣੀ।
ਜਿਹੜਾ ਗੰਦੀ ਜਿਹੜੀ ਚੋਈ ਆਉਂਦੀ ਹੈ?
ਹਾਂਜੀ।
ਇਹ ਜਦੋਂ ਸ਼ਹਿਰਾਂ ਚੋਂ ਆ ਕੇ ਕਾਲਾ ਪਾਣੀ ਸਾਰਾ,
ਇਹ ਸਾਰਾ ਗੰਦਾ ਪਾਣੀ ਆ ਰਿਹਾ ਨਾਲ ਚੱਲ ਰਹੀ ਹੈ।
ਇਹਦੀ ਮਾਰ ਹੈ?
ਇਹਦੀ ਮਾਰ ਹੈ, ਖੇਤਾਂ ਫਸਲਾਂ ਦਾ ਵੀ ਨੁਕਸਾਨ ਹੋ ਰਿਹਾ ਜੀ ਇਹਦਾ।
ਇਹ ਕੱਲਾ ਇੱਕੋ ਨੋਟਿਸ ਨਹੀਂ ਕੱਢਿਆ, Punjab ਪੋਲਿਊਸ਼ਨ ਕੰਟਰੋਲ ਬੋਰਡ ਹੋਵੇ ਜਾਂ Punjab ਸਰਕਾਰ ਦਾ water ਸਪਲਾਈ ਸੈਨੀਟੇਸ਼ਨ ਮਾਈਨਿੰਗ ਮਹਿਕਮਾ ਹੋਵੇ, ਇਹ ਦੋ ਅਥਾਰਟੀ, ਦੋ ਏਜੰਸੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਇਲਾਕਿਆਂ ਦੇ ਬਲਾਕ ਲੈਵਲ ਦੇ ਜਿਹੜੇ ਐਗਜ਼ੈਕਟਿਵ ਇੰਜੀਨੀਅਰ ਨੇ, ਐਕਸੀਐਨ, ਜਿਹੜੀਆਂ ਵੱਡੀਆਂ ਵੱਡੀਆਂ ਤਨਖਾਹਾਂ ਲੈਂਦੇ ਨੇ, ਇਹ ਨੋਟਿਸ ਤਾਂ ਕੱਢ ਦਿੰਦੇ ਨੇ ਕੋਲੋਨਾਈਜ਼ਰ ਨੂੰ ਬਈ ਤੁਸੀਂ ਗੰਦਾ ਪਾਣੀ ਸੀਵਰੇਜ ਦਾ ਕਿਵੇਂ ਬਰਸਾਤੀ ਨਾਲਿਆਂ 'ਚ, ਚੋਈਆਂ 'ਚ ਪਾ ਰਹੇ ਹੋ, ਪਰ ਅੱਗੇ ਐਕਸ਼ਨ ਕੋਈ ਨਹੀਂ ਹੁੰਦਾ। ਮੈਂ ਹਾਂ Story Talk ਚੈਨਲ ਤੋਂ Prabhjit Singh. ਜੇ ਤੁਹਾਨੂੰ ਇਹ ਸਾਡੀ ਕਹਾਣੀ ਪਸੰਦ ਆਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ Story Talk ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਆਦਾਬ, ਸਤਿ ਸ਼੍ਰੀ ਅਕਾਲ, ਨਮਸਕਾਰ, ਧੰਨਵਾਦ।